ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਕੱਲ ਮੈਂ ਸਿੱਖ ਮਿਸਲਾਂ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੀਆਂ ਹਨ ਸਾਡੇ ਪੇਪਰ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਸਿਲੇਬਸ ਦੇ ਵਿੱਚ ਮਿਸਲਾਂ ਲਿਖੀਆਂ ਗਈਆਂ ਹਨ, ਮਿਸਲਾਂ ਦੇ ਕੁਐਸਚਨ ਪੁੱਛੇ ਜਾਂਦੇ ਹਨ। ਤਾਂ ਦੋਸਤੋ, ਇਹ ਤਾਂ ਸ਼ਿਓਰ ਹੈ। ਤਾਂ ਗੱਲ ਇੱਥੇ ਆਉਂਦੀ ਹੈ ਕਿ ਮਿਸਲਾਂ ਨੂੰ ਅਸੀਂ ਕਿਸ ਤਰ੍ਹਾਂ ਯਾਦ ਕਰੀਏ, ਕਿਸ ਤਰ੍ਹਾਂ ਸਾਨੂੰ ਕ੍ਰੈਮਿੰਗ ਨਾ ਕਰਨੀ ਪਵੇ। ਤਾਂ ਦੋਸਤੋ, ਸਿੱਧੀ ਜਿਹੀ ਗੱਲ ਇਹ ਹੈ ਕਿ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਵਿੱਚ ਤੁਹਾਨੂੰ ਸਮਾਰਟਨੈਸ ਅਪਰੋਚ ਹਮੇਸ਼ਾ ਦੱਸੀ ਜਾਂਦੀ ਹੈ, ਕਦੇ ਵੀ ਹਾਰਡ ਵਰਕ ਕਰਨ ਲਈ ਗੱਲ ਨਹੀਂ ਕੀਤੀ ਜਾਵੇਗੀ। ਕੱਲੀ ਟ੍ਰਿਕ ਮੈਥ ਜਾਂ ਰੀਜਨਿੰਗ ਦੇ ਵਿੱਚ ਨਹੀਂ ਲੱਗਦੀ, ਇਹ ਜੀਕੇ ਦੇ ਵਿੱਚ ਵੀ ਲੱਗ ਸਕਦੇ। ਜਿਸ ਤਰ੍ਹਾਂ ਕਿ with trick with in second ਦੇ ਵਿੱਚ ਤੁਸੀਂ ਕਿਸ ਤਰ੍ਹਾਂ ਮਿਸਲਾਂ ਬਾਰੇ ਉਹਨਾਂ ਦੇ ਫਾਊਂਡਰ ਦੱਸ ਸਕਦੇ ਹੋ ਤੇ ਫਾਊਂਡਰ ਤੋਂ ਕੀ ਹੈ ਮਿਸਲਾਂ ਬਾਰੇ ਦੱਸ ਸਕਦੇ ਹੋ, ਕਿਹੜੀ ਮਿਸਲ ਦਾ ਫਾਊਂਡਰ ਹੈ। ਤਾਂ ਉਹ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੇਖ ਲੈਣਾ, ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਉਸ ਵਿੱਚ ਦੱਸਿਆ ਹੈ। ਤਾਂ ਦੋਸਤੋ, ਅੱਜ ਆਪਾਂ ਕੱਲ੍ਹ ਮਿਸਲਾਂ ਦਾ ਥਿਓਰੈਟੀਕਲ ਪੋਰਸ਼ਨ ਕੀਤਾ ਸੀ, ਅੱਜ ਉਸਦੇ ਐਮ ਸੀ ਕਿਊ ਲਗਾਵਾਂਗੇ ਅਤੇ ਐਮ ਸੀ ਕਿਊ ਤੋਂ ਬਾਅਦ ਕੀ ਆ ਮੌਕ ਟੈਸਟ ਦੇ ਵਿੱਚ ਤੁਸੀਂ ਈਜ਼ੀਲੀ ਕਰ ਦੋਗੇ। ਅਤੇ ਮੈਂ ਤੁਹਾਨੂੰ ਕੱਲ੍ਹ ਇਹ ਵੀ ਕਿਹਾ ਸੀ, ਜਿਨ੍ਹਾਂ ਨੇ ਵੀਡੀਓ ਦੇਖੀ ਆ ਉਹਨਾਂ ਨੂੰ ਤਾਂ ਭੁੱਲਦਾ ਹੀ ਨਹੀਂ, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀਡੀਓ ਨੂੰ ਜ਼ਰੂਰ ਦੇਖਣਾ, ਕਿਉਂਕਿ ਦੋਸਤੋ ਇੱਕ ਨੰਬਰ ਸਾਡੇ ਪੇਪਰ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਅਤੇ ਉਹ ਇੱਕ ਨੰਬਰ ਕੱਲ੍ਹ ਤੁਹਾਡਾ ਮੈਂ ਪੱਕਾ ਕਰ ਦਿੱਤਾ। ਇੱਕ ਵਾਰੀ ਦੇਖਣ ਤੇ ਉਸ ਤੋਂ ਬਾਅਦ ਤੁਹਾਨੂੰ ਵੀਡੀਓ ਦੇਖਣ ਦੀ ਲੋੜ ਹੀ ਨਹੀਂ, ਕੋਈ ਬੁੱਕਸ ਦੇਖਣ ਦੀ ਲੋੜ ਨਹੀਂ। ਤੁਹਾਨੂੰ ਕੀ ਹੈ ਮਿਸਲਾਂ ਦੇ ਨਾਮ ਅਤੇ ਉਹਨਾਂ ਦੇ ਫਾਊਂਡਰ ਈਜ਼ੀਲੀ ਪਤਾ ਲੱਗ ਜਾਣਗੇ ਜੇਕਰ ਤੁਸੀਂ ਵੀਡੀਓ ਨਹੀਂ ਦੇਖੀ। ਤਾਂ ਦੋਸਤੋ, ਅੱਜ ਆਪਾਂ ਸਿੱਖ ਮਿਸਲਾਂ ਦੇ ਪ੍ਰਸ਼ਨ ਕਰਾਂਗੇ ਜੋ ਕਿ ਪੇਪਰ ਵਿੱਚ ਵਾਰ-ਵਾਰ ਪੁੱਛੇ ਜਾਂਦੇ ਹਨ ਅਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹਨ ਉਹ। ਜੇਕਰ ਆਉਂਦੇ ਹੋਏ ਤਾਂ ਦੋਸਤੋ ਵੈਲ ਐਂਡ ਗੁੱਡ ਹੈ, ਜੇਕਰ ਨਾ ਆਉਂਦੇ ਹੋਏ ਤਾਂ ਤੁਸੀਂ ਕੁਐਸਚਨਾਂ ਨੂੰ ਚੰਗੀ ਤਰ੍ਹਾਂ ਨਾਲ ਦੇਖਣਾ, ਸਮਝਣਾ ਅਤੇ ਪੇਪਰ ਦੇ ਵਿੱਚ ਜਦੋਂ ਆ ਗਏ ਤਾਂ ਤੁਸੀਂ ਉਸ ਨੂੰ ਅਟੈਂਪਟ ਕਰਕੇ ਆਉਣਾ। ਤੁਹਾਡੀ ਅਟੈਂਪਟੇਸ਼ਨ ਕੀ ਹੈ ਵਧੇਗੀ, ਘਟੇਗੀ ਨਹੀਂ। ਪੇਪਰ ਜਦੋਂ ਕੀ ਹੈ ਟਫ ਹੋ ਜਾਂਦਾ ਹੈ, ਕੁਐਸਚਨ ਹੋਰ ਹਿਸਾਬ ਦੇ ਆ ਜਾਂਦੇ ਹਨ। ਤਾਂ ਦੋਸਤੋ, ਤੁਹਾਡੇ ਸਾਰੇ ਕੁਐਸਚਨ ਕਵਰ ਹੋਣਗੇ ਮਿਸਲਾਂ ਦੇ ਨਾਲ ਜੋ ਵੀ ਪੁੱਛੇ ਜਾਂਦੇ ਹਨ। ਤਾਂ ਆਪਾਂ ਉਹੀ ਕਰਨਾ ਹੈ ਜੋ ਪੇਪਰ ਵਿੱਚ ਪੁੱਛਿਆ ਜਾਂਦਾ ਹੈ, ਕੋਈ ਵੀ ਫਾਲਤੂ ਗੱਲ ਆਪਾਂ ਵੀਡੀਓ ਦੇ ਵਿੱਚ ਨਹੀਂ ਕਰਨੀ। ਤਾਂ ਦੋਸਤੋ, ਨੰਬਰ ਪੱਕੇ ਕਰਨੇ ਹਨ, ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਹੈ, ਇਹਨਾਂ ਵਿੱਚੋਂ ਕਿਹੜੀ ਮਿਸਲ ਸਭ ਤੋਂ ਪਹਿਲਾਂ ਬਣੀ?
ਵੈਰੀ ਇੰਪੋਰਟੈਂਟ ਦੋਸਤੋ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਜੋ ਮੈਂ ਟ੍ਰਿਕ ਦੱਸੀ ਸੀ, ਅੱਜ ਵਾਲੀ ਵੀਡੀਓ ਦੇ ਵਿੱਚ ਵੀ ਉਹ ਦੱਸਾਂਗਾ। ਜੇਕਰ ਤੁਸੀਂ ਨਹੀਂ ਦੇਖ ਸਕੇ ਕਿਸੇ ਕਾਰਨ ਕਰਕੇ ਤਾਂ ਤੁਹਾਨੂੰ ਅੱਜ ਵੀ ਉਹ ਚੀਜ਼ ਪਤਾ ਲੱਗ ਜਾਵੇਗੀ। ਤਾਂ ਆਪਾਂ ਇੱਕ ਇੱਕ ਆਪਸ਼ਨ ਦੇ ਨਾਲ ਚੱਲਾਂਗੇ ਦੋਸਤੋ। ਸਭ ਤੋਂ ਪਹਿਲਾਂ ਤਾਂ ਪਹਿਲੀ ਮਿਸਲ ਕਿਹੜੀ ਸੀ? ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਕਿ ਸਭ ਤੋਂ ਪਹਿਲਾਂ ਬਣੀ, ਤਾਂ ਉਹ ਸੀ ਦੋਸਤੋ ਫੈਜ਼ਲਪੁਰੀਆ ਮਿਸਲ। ਇਸ ਦਾ ਜੋ ਸੰਸਥਾਪਕ ਸੀ ਉਹ ਕੌਣ ਸਨ? ਕਪੂਰ ਸਿੰਘ ਸਨ। ਕਪੂਰ ਸਿੰਘ ਜਾਂ ਨਵਾਬ ਕਪੂਰ ਸਿੰਘ ਵੀ ਕਹਿ ਦਿੰਦੇ ਹਨ। ਤਾਂ ਦੋਸਤੋ ਇਹ ਤਾਂ ਯਾਦ ਕਰਨਾ ਪਵੇਗਾ ਕਿਉਂਕਿ ਦਲ ਖਾਲਸਾ ਦਾ ਜੋ ਫਾਊਂਡਰ ਸੀ ਉਹ ਕਪੂਰ ਸਿੰਘ ਸੀ, ਨਵਾਬ ਕਪੂਰ ਸਿੰਘ ਸੀ, ਅਤੇ ਮਿਸਲਾਂ ਵੀ ਦਲ ਖਾਲਸਾ ਦਾ ਹੀ ਪਾਰਟ ਹਨ, ਇਸ ਕਰਕੇ ਮਿਸਲਾਂ ਦਾ ਫਾਊਂਡਰ ਵੀ ਨਵਾਬ ਕਪੂਰ ਸਿੰਘ ਆ ਜਾਵੇਗਾ ਜੀ। ਜੇਕਰ ਸੁਪਰੀਮ ਕਮਾਂਡਰ ਦੀ ਗੱਲ ਕੀਤੀ ਜਾਵੇ ਤਾਂ ਜੱਸਾ ਸਿੰਘ ਆਹਲੂਵਾਲੀਆ ਉਸ ਦਾ ਆਨਸਰ ਆ ਜਾਵੇਗਾ। ਅਤੇ ਦੋਸਤੋ ਇੱਥੇ ਪੁੱਛਿਆ ਹੈ ਫੈਜ਼ਲਪੁਰੀਆ ਮਿਸਲ ਸਭ ਤੋਂ ਪਹਿਲਾਂ ਬਣੀ ਆ, ਤਾਂ ਟੋਟਲ ਮਿਸਲਾਂ ਤੁਹਾਨੂੰ ਪਤਾ ਹੋਣੀ ਚਾਹੀਦੀਆਂ ਹਨ ਕਿੰਨੀਆਂ ਹਨ ਦੋਸਤੋ ਸਾਡੀਆਂ? ਬਾਰਾਂ ਹਨ। ਉਹਨਾਂ ਦੇ ਵਿੱਚੋਂ ਸਰ ਜੀ ਗਿਆਰਾਂ ਮਿਸਲਾਂ ਹਨ ਜੋ ਕਿ ਰੂਲ ਫੋਲੋ ਕਰਦੀਆਂ ਸਨ, ਜੋ ਕਿ ਦਲ ਖਾਲਸਾ ਵੱਲੋਂ ਰੂਲ ਕਹੇ ਗਏ ਸਨ ਉਹਨਾਂ ਨੂੰ ਫੋਲੋ ਕਰਦੇ, ਅਤੇ ਓਨਲੀ ਇੱਕ ਮਿਸਲ ਸੀ ਜੋ ਕਿ ਵੱਖਰੀ ਚੱਲਦੀ ਸੀ, ਕਹਿੰਦੀ ਮੈਂ ਤਾਂ ਤੁਹਾਡੀ ਕੋਈ ਵੀ ਗੱਲ ਨਹੀਂ ਮੰਨਣੀ, ਮੈਂ ਤਾਂ ਵੱਖਰਾ ਚੱਲਣਾ ਹੈ। ਤਾਂ ਉਹ ਕੀ ਹੈ, ਇੱਕ ਵੱਖਰੀ ਸੀ। ਤਾਂ ਟੋਟਲ ਮਿਸਲਾਂ ਕਿੰਨੀਆਂ ਸਨ? ਬਾਰਾਂ ਸਨ। ਤਾਂ ਦੋਸਤੋ ਇਹ ਆਪਾਂ ਮਜ਼ਾਕ ਦੇ ਵਿੱਚ ਗੱਲਾਂ ਕੀਤੀਆਂ ਨੇ, ਬਟ ਕੀ ਹੈ ਪੇਪਰ ਦੇ ਵਿੱਚ ਇਸੇ ਤਰ੍ਹਾਂ ਦੇ ਕੁਐਸਚਨ ਆਉਂਦੇ ਹਨ। ਹੁਣ ਇੱਥੇ ਕੀ ਆ, ਜੇਕਰ ਆ ਗਿਆਰਾਂ ਦੇ ਵਿੱਚੋਂ ਇੱਕ ਮਿਸਲ ਸੀ, ਕਿਹੜੀ ਸੀ? ਫੈਜ਼ਲਪੁਰੀਆ, ਅਤੇ ਸਭ ਤੋਂ ਪਹਿਲੀ ਮਿਸਲ ਹੈ, ਇਹ ਕੁਐਸਚਨ ਬਣ ਸਕਦਾ ਹੈ ਦੋਸਤੋ। ਨੈਕਸਟ ਕਰੋੜ ਸਿੰਘੀਆ ਮਿਸਲ, ਤਾਂ ਇਸ ਦਾ ਜੋ ਫਾਊਂਡਰ ਸੀ ਉਹ ਕੀ, ਇਸ ਦੇ ਨਾਮ ਤੋਂ ਹੀ ਯਾਦ ਰੱਖਣਾ ਹੈ, ਕੀ ਹੈ? ਕਰੋੜ ਸਿੰਘ। ਤਾਂ ਕਰੋੜ ਸਿੰਘ ਇਸ ਦਾ ਕੀ ਹੈ, ਫਾਊਂਡਰ ਹੈ। ਜੇਕਰ ਸ਼ਹੀਦਾਂ ਮਿਸਲ ਦੀ ਗੱਲ ਕੀਤੀ ਜਾਵੇ ਤਾਂ ਬਾਬਾ ਦੀਪ ਸਿੰਘ ਜੀ ਇਸ ਦੇ ਫਾਊਂਡਰ ਆ ਜਾਣਗੇ, ਬਾਬਾ ਦੀਪ ਸਿੰਘ ਜੀ। ਜੇਕਰ ਭੰਗੀ ਮਿਸਲ ਦੀ ਗੱਲ ਕੀਤੀ ਜਾਵੇ ਤਾਂ ਮੈਂ ਕੱਲ੍ਹ ਬੜੀ ਵਧੀਆ ਟ੍ਰਿਕ ਦੱਸੀ ਹੈ, ਹੁਣ ਸਾਰਿਆਂ ਨੂੰ ਪਤਾ ਹੈ ਕਿ ਭੰਗ ਹਰੇ ਰੰਗ ਦੀ ਹੁੰਦੀ ਹੈ, ਤਾਂ ਹਰੀ ਸਿੰਘ ਆ ਜਾਵੇਗਾ। ਬਟ ਦੋਸਤੋ ਕੱਲ੍ਹ ਮੈਂ ਇੱਕ ਗੱਲ ਕਹੀ ਸੀ ਤੁਹਾਨੂੰ, ਜੇਕਰ ਪੇਪਰ ਟਫ ਕਰ ਦਿੱਤਾ ਉੱਥੇ ਹਰੀ ਸਿੰਘ ਢਿੱਲੋਂ, ਹਰੀ ਸਿੰਘ ਬਰਾੜ, ਹਰੀ ਸਿੰਘ ਮਾਨ ਜਾਂ ਕੋਈ ਨਹੀਂ ਪਾ ਦਿੱਤਾ ਤਾਂ ਕੀ ਹੈ, ਡੋਲੂ ਮਾਂਜਿਆ ਜਾਵੇਗਾ। ਤਾਂ ਡੋਲੂ ਨਾ ਮਾਂਜਿਆ ਜਾਵੇ ਤਾਂ ਦੋਸਤੋ ਤੁਸੀਂ ਇਕੱਲੀ ਹਰੀ ਭੰਗ ਨਾ ਯਾਦ ਰੱਖੋ, ਤੁਸੀਂ ਉਸ ਤੋਂ ਥੋੜ੍ਹਾ ਜਿਹਾ ਅੱਗੇ ਹੋ ਜਾਓ। ਤੁਸੀਂ ਕਹੋ ਜਦੋਂ ਭੰਗ ਪੀਂਦੇ ਹਾਂ ਤਾਂ ਬੰਦਾ ਕੀ ਕਰਦਾ ਹੈ, ਡਾਵਾਂ ਡੋਲ ਹੋ ਜਾਂਦਾ ਹੈ, ਸਰੀਰ ਢਿੱਲਾ ਪੈ ਜਾਂਦਾ ਹੈ। ਤਾਂ ਡਾਵਾਂ ਡੋਲ ਜਾਂ ਢਿੱਲੇ ਤੋਂ ਕੀ ਯਾਦ ਰੱਖਣਾ ਹੈ, ਢਿੱਲੋਂ। ਹਰੀ ਸਿੰਘ ਢਿੱਲੋਂ ਕੀ ਹੈ, ਇਸ ਦਾ ਪੂਰਾ ਨਾਮ ਸੀ ਦੋਸਤੋ, ਇਹ ਯਾਦ ਰੱਖਣਾ ਹੈ। ਦੋਸਤੋ ਜੇਕਰ ਵਧੀਆ ਲੱਗੀ ਵੀਡੀਓ ਨੂੰ ਲਾਈਕ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਟ੍ਰਿਕ ਸਾਰਿਆਂ ਨੂੰ ਪਤਾ ਲੱਗ ਸਕੇ ਜਿਨ੍ਹਾਂ ਨੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ।
ਤਾਂ ਦੋਸਤੋ, ਇਹ ਸਨ ਇਸ ਦੇ ਫੈਜ਼ਲਪੁਰੀਆ ਕੀ ਹੈ, ਇਸ ਦਾ ਆਪਣਾ ਆਨਸਰ ਆ ਗਿਆ ਸੀ। ਅਤੇ ਜੇਕਰ ਦੇਖਿਆ ਜਾਵੇ ਫੈਜ਼ਲਪੁਰੀਆ, ਇਹ ਤਾਂ ਕੀ ਹੈ, ਫਸਟ ਮਿਸਲ ਆਨਸਰ ਆ ਗਿਆ। ਕਰੋੜ ਸਿੰਘੀਆ ਮਿਸਲ ਬਾਰੇ ਵੀ ਆਪਾਂ ਗੱਲ ਕੀਤੀ ਹੈ, ਸ਼ਹੀਦਾਂ ਮਿਸਲ ਵੀ ਅਤੇ ਭੰਗੀ ਮਿਸਲ ਵੀ। ਸਰ ਜੀ, ਤੁਸੀਂ ਕਹੋਗੇ ਕਿ ਮੈਂ ਤੁਹਾਨੂੰ ਉਹ ਦੱਸਿਆ ਹੀ ਨਹੀਂ ਜੋ ਵੱਖਰੀ ਮਿਸਲ ਹੈ। ਕੋਈ ਗੱਲ ਨਹੀਂ ਜੀ, ਉਹ ਅੱਗੇ ਕੁਐਸਚਨ ਆ ਹੀ ਜਾਵੇਗਾ ਤਾਂ ਆਪਾਂ ਉਦੋਂ ਉੱਥੇ ਡਿਸਕਸ ਕਰ ਲਵਾਂਗੇ ਉਸ ਤੇ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਫੈਜ਼ਲਪੁਰੀਆ ਮਿਸਲ ਦੇ ਸੰਸਥਾਪਕ ਕੌਣ ਸਨ? ਤਾਂ ਬਹੁਤ ਸੌਖਾ ਲੱਗੇਗਾ ਤੁਹਾਨੂੰ। ਫੈਜ਼ਲਪੁਰੀਆ, ਫੈਜ਼ਲਪੁਰੀਆ ਨੂੰ ਸਰ ਜੀ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਸਿੰਘਾ ਮਿਸ ਸਿੰਘਪੁਰੀਆ, ਸਿੰਘਪੁਰੀਆ ਜਾਂ ਸਿੰਘੀਆ ਮਿਸਲ ਵੀ ਕਿਹਾ ਜਾਂਦਾ ਹੈ। ਇਹ ਯਾਦ ਰੱਖਣਾ ਹੈ ਦੋਸਤੋ, ਸਿੱਧਾ ਕੁਐਸਚਨ ਬਣੇਗਾ, ਫੈਜ਼ਲਪੁਰੀਆ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਿੰਘਪੁਰੀਆ। ਫੈਜ਼ਲਪੁਰੀਆ ਮਿਸਲ ਦੇ ਸੰਸਥਾਪਕ ਤੁਹਾਨੂੰ ਹੁਣੇ ਦੱਸਿਆ ਹੈ, ਨਵਾਬ ਕਪੂਰ ਸਿੰਘ ਇਸ ਦਾ ਕੀ ਹੈ, ਰਾਈਟ ਆਨਸਰ ਹੈ ਦੋਸਤੋ। ਤਾਂ ਦੋਸਤੋ, ਤੁਸੀਂ ਬਸ ਮੈਨੂੰ ਕਮੈਂਟ ਬਾਕਸ ਵਿੱਚ ਇਹ ਦੱਸ ਦਿਓ ਕਿ ਕਪੂਰ ਸਿੰਘ ਦੇ ਨਾਲ ਨਵਾਬ ਦੀ ਉਪਾਧੀ ਕਿਸ ਮੁਗਲ ਨੇ ਦਿੱਤੀ ਸੀ ਅਤੇ ਕਿਉਂ ਦਿੱਤੀ ਸੀ, ਕਦੋਂ ਦਿੱਤੀ ਸੀ ਅਤੇ ਕਦੋਂ ਵਾਪਸ ਲੈ ਲਈ ਸੀ। ਇਹ ਦੋਸਤੋ ਸਾਰੀਆਂ ਚੀਜ਼ਾਂ ਦੱਸਣੀਆਂ ਹਨ ਕਿ ਕਦੋਂ ਦਿੱਤੀ ਗਈ ਸੀ, ਵੈਨ ਐਂਡ ਕਦੋਂ ਕੀ ਹੈ ਵਾਪਸ ਲਈ ਗਈ ਸੀ ਅਤੇ ਉਸ ਮੁਗਲ ਦਾ ਕੀ ਹੈ ਨੇਮ ਦੱਸਣਾ ਹੈ ਦੋਸਤੋ। ਇਹ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਬਸ। ਜੇਕਰ ਇਹ ਦੱਸ ਦਿੱਤਾ ਤਾਂ ਇਹ ਕੁਐਸਚਨ ਆ ਗਿਆ, ਤੁਸੀਂ ਉੱਥੇ ਬਿਲਕੁਲ ਵੀ ਪੈਨਿਕ ਨਹੀਂ ਹੋਵੋਗੇ ਅਤੇ ਤੁਸੀਂ ਕਹੋਗੇ ਸਰ ਜੀ ਇਹ ਤਾਂ ਸਾਨੂੰ ਆਉਂਦਾ ਹੈ, ਅਸੀਂ ਤਾਂ ਇਹ ਕਰਕੇ ਹੀ ਜਾਵਾਂਗੇ। ਤਾਂ ਅੱਗੇ ਕਹਿੰਦਾ ਹੈ ਜੱਸਾ ਸਿੰਘ ਆਹਲੂਵਾਲੀਆ। ਤਾਂ ਮੈਂ ਹੁਣੇ ਦੱਸ ਕੇ ਹਟਿਆ ਇਹ ਕੌਣ ਸੀ? ਸੁਪਰੀਮ ਕਮਾਂਡਰ ਸੀ। ਅਤੇ ਇਹ ਕੌਣ ਸੀ? ਫਾਊਂਡਰ ਸੀ ਦਲ ਖਾਲਸਾ ਦਾ। ਅਸੀਂ ਗੱਲ ਦਲ ਖਾਲਸਾ ਦੀ ਕਰ ਰਹੇ ਹਾਂ ਤੇ ਦਲ ਖਾਲਸਾ ਦੇ ਬਾਅਦ ਕੀ ਹੈ, ਜਦੋਂ ਸਰਹਿੰਦ ਤੇ ਕਬਜ਼ਾ ਕਰ ਲਿਆ ਸੀ ਸਿੱਖਾਂ ਨੇ, ਉਸ ਤੋਂ ਬਾਅਦ ਕੀ ਆ ਗਿਆ, ਮਿਸਲਧਾਰੀ ਸਿਸਟਮ ਚੱਲ ਗਿਆ ਸੀ। ਕੱਲ੍ਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਹੈ। ਤਾਂ ਦੋਸਤੋ, ਦਲ ਖਾਲਸਾ ਦਾ ਫਾਊਂਡਰ ਤੇ ਮਿਸਲਾਂ ਦਾ ਫਾਊਂਡਰ ਸੇਮ ਹੀ ਆਵੇਗਾ। ਅੱਗੇ ਆ ਗਿਆ ਜੈ ਸਿੰਘ। ਹੁਣ ਜੈ ਸਿੰਘ ਕਿਸ ਮਿਸਲ ਦਾ ਸੰਸਥਾਪਕ ਸੀ? ਸਰ ਜੀ ਸਾਨੂੰ ਬਿਲਕੁਲ ਨਹੀਂ ਪਤਾ ਜੈ ਸਿੰਘ ਕਿਸ ਮਿਸਲ ਦਾ ਸੰਸਥਾਪਕ ਸੀ। ਤਾਂ ਦੇਖੋ ਦੋਸਤੋ, ਕੱਲ੍ਹ ਟ੍ਰਿਕ ਦੱਸੀ ਸੀ ਕਿ ਭਾਈ ਕਨ੍ਹਈਆ ਜੀ ਮਸ਼ਕ ਵਾਲਾ ਭਾਈ ਕੀ ਕਰਦਾ ਹੈ, ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਿਹਾ ਸੀ, ਤਾਂ ਉਸਦੀ ਕੀ ਹੋਈ ਸੀ? ਜੈ ਜੈਕਾਰ ਹੋਈ ਸੀ। ਤਾਂ ਜੈ ਜੈਕਾਰ ਕਿਸ ਦੀ ਹੋਈ ਸੀ? ਕਨ੍ਹਈਆ ਜੀ ਦੀ ਹੋਈ ਸੀ। ਤਾਂ ਕਨ੍ਹਈਆ ਮਿਸਲ ਕੀ ਹੈ, ਇਹ ਇਸ ਦਾ ਕੀ ਹੈ, ਮਿਸਲ ਆ ਜਾਵੇਗੀ। ਤੇ ਕਨ੍ਹਈਆ ਮਿਸਲ ਦਾ ਫਾਊਂਡਰ ਕੌਣ ਹੈ? ਜੈ ਸਿੰਘ ਹੈ। ਦੋਸਤੋ, ਵਧੀਆ ਲੱਗੀ ਤਾਂ ਲਾਈਕ ਤਾਂ ਕਰੋ ਹੀ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਤੇ ਜੇਕਰ ਦੋਸਤੋ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਕਰੋੜ ਸਿੰਘ ਤਾਂ ਮੈਂ ਤੁਹਾਨੂੰ ਪਿਛਲੇ ਕੁਐਸਚਨ 'ਚ ਦੱਸ ਦਿੱਤਾ ਸੀ ਕਿ ਕਰੋੜ ਕਰੋੜ ਸਿੰਘ ਆਪਣਾ ਕਰੋੜ ਕਰੋੜ ਸਿੰਘ ਕੀ ਆ ਗਿਆ? ਕਰੋੜ ਮਿਸਲ ਮਿਸਲ ਦਾ ਨਾਮ ਹੈ, ਤਾਂ ਕਰੋੜ ਸਿੰਘੀਆਂ ਮਿਸਲ ਆ ਗਈ ਸੀ, ਤਾਂ ਕਰੋੜ ਸਿੰਘ ਉਸਦਾ ਸੰਸਥਾਪਕ ਆ ਗਿਆ। ਆਪਾਂ ਚੱਲਦੇ ਹਾਂ ਦੋਸਤੋ ਅਗਲੇ ਕੁਐਸਚਨ ਵੱਲ। ਕਹਿੰਦਾ ਹੈ ਕਿਹੜੀ ਮਿਸਲ ਵੱਖਰੀ ਸੀ? ਤਾਂ ਸਰ ਜੀ ਤੁਹਾਨੂੰ ਮੈਂ ਦੱਸਿਆ ਹੈ ਬਾਰਾਂ ਮਿਸਲਾਂ ਟੋਟਲ ਸਨ ਅਤੇ ਬਾਰਾਂ ਦੇ ਵਿੱਚੋਂ ਗਿਆਰਾਂ ਮਿਸਲਾਂ ਸਨ ਜੋ ਇੱਕ ਪਾਸੇ ਸਨ, ਦਲ ਖਾਲਸਾ ਦੀਆਂ ਗੱਲਾਂ ਮੰਨਦੇ ਸਨ, ਅਤੇ ਇੱਕ ਮਿਸਲ ਸੀ ਉਹ ਵੱਖਰੀ ਸੀ। ਤੇ ਉਹ ਵੱਖਰੀ ਕਿਹੜੀ ਸੀ? ਫੈਜ਼ਲਪੁਰੀਆ। ਤਾਂ ਅਸੀਂ ਹੁਣੇ ਪੜ੍ਹਿਆ ਹੈ ਕਿ ਫਾਊਂਡਰ ਜੋ ਹੋਏ ਹਨ ਦਲ ਖਾਲਸਾ ਦੇ, ਫੈਜ਼ਲਪੁਰੀਆ ਮਿਸਲ ਦੇ ਸੰਸਥਾਪਕ ਵੀ ਉਹ ਹੋਏ ਹਨ। ਸਿੰਘਾ ਮਿਸ ਮਿਸਲ ਵੀ ਕਹਿੰਦੇ, ਸਿੰਘਪੁਰੀਆ ਮਿਸਲ ਵੀ ਕਿਹਾ ਜਾਂਦਾ ਹੈ। ਨਵਾਬ ਕਪੂਰ ਸਿੰਘ ਦੀ ਦੋਸਤੋ ਗੱਲ ਕਰ ਰਿਹਾ ਹਾਂ। ਅੱਗੇ ਹੈ ਭੰਗੀ ਮਿਸਲ, ਇਸ ਦੀ ਗੱਲ ਕਰਾਂਗੇ ਅਸੀਂ। ਕਨ੍ਹਈਆ ਮਿਸਲ, ਇਸ ਦੇ ਫਾਊਂਡਰ ਦੀ ਗੱਲ ਆਪਾਂ ਹੁਣੇ ਕੀਤੀ ਹੈ ਕਿ ਮਸ਼ਕ ਵਾਲੇ ਭਾਈ ਦੀ ਜੈ ਜੈਕਾਰ ਹੋਈ ਸੀ, ਤਾਂ ਜੈ ਸਿੰਘ ਭਾਈ ਕਨ੍ਹਈਆ ਜੀ ਦੀ ਹੋਈ ਸੀ, ਤਾਂ ਜੈ ਸਿੰਘ ਇਸ ਦਾ ਕੀ ਹੈ? ਫਾਊਂਡਰ ਹੋ ਜਾਵੇਗਾ। ਭੰਗੀ ਮਿਸਲ ਦੀ ਗੱਲ ਕੀਤੀ ਜਾਵੇ ਤਾਂ ਦੋਸਤੋ ਭੰਗੀ ਮਿਸਲ ਹੈ ਜੋ ਹਰੇ ਰੰਗ ਦੀ ਭੰਗ ਹੁੰਦੀ ਹੈ। ਤਾਂ ਆਪਾਂ ਗੱਲ ਕੀਤੀ ਸੀ ਹਰੀ ਸਿੰਘ ਕੀ ਹੈ, ਭੰਗ ਪੀ ਕੇ ਬੰਦਾ ਕੀ ਹੈ, ਢਿੱਲਾ ਪੈ ਜਾਂਦਾ ਹੈ ਜਾਂ ਡਿੱਕ ਡੋਲੇ ਖਾਣ ਲੱਗ ਜਾਂਦਾ। ਡਿੱਕ ਡੋਲੇ ਤੋਂ ਯਾਦ ਰੱਖਣਾ ਹੈ ਹਰੀ ਸਿੰਘ ਢਿੱਲੋਂ ਕੀ ਹੈ, ਇਸ ਦਾ ਸੰਸਥਾਪਕ ਹੋਵੇਗਾ, ਫਾਊਂਡਰ ਹੋਵੇਗਾ। ਤੇ ਆਪਾਂ ਅੱਗੇ ਗੱਲ ਕੀਤੀ ਹੈ ਫੁਲਕੀਆ ਮਿਸਲ, ਇਸ ਦਾ ਰਾਈਟ ਆਨਸਰ ਕੀ ਹੈ ਦੋਸਤੋ? ਫੁਲਕੀਆ ਮਿਸਲ ਹੈ, ਕਿਉਂਕਿ ਜੋ ਵੱਖਰੀ ਮਿਸਲ ਸੀ ਉਹ ਕਿਹੜੀ ਸੀ? ਫੁਲਕੀਆ ਮਿਸਲ ਸੀ। ਹੁਣ ਦੋਸਤੋ ਆਪਾਂ ਇਸ ਦੀ ਗੱਲ ਕਰਦੇ ਹਾਂ ਫਾਊਂਡਰ ਦੀ। ਫੁਲਕੀਆ ਮਿਸਲ ਕੀ ਹੈ ਸਾਡੀ? ਬਾਰਾਂ ਦੇ ਵਿੱਚੋਂ ਗਿਆਰਾਂ ਮਿਸਲਾਂ ਅੱਡ ਸਨ ਤੇ ਇੱਕ ਮਿਸਲ ਕੀ ਹੈ, ਵੱਖਰੀ ਸੀ। ਤੇ ਫੁਲਕੀਆ ਮਿਸਲ ਕਿਹੜੀ ਸੀ? ਉਹ ਵੱਖਰੀ ਮਿਸਲ ਸੀ। ਤੇ ਦੂਜੀ ਗੱਲ ਆ ਗਈ ਫਾਊਂਡਰ ਦੀ, ਤਾਂ ਆਪੇ ਦੇਖ ਲਓ ਦੋਸਤੋ, ਜਦੋਂ ਅਸੀਂ ਕਿਸੇ ਦਫ਼ਤਰ ਵਿੱਚ ਜਾਂ ਸਕੂਲ ਵਿੱਚ ਜਾਂ ਕਿਤੇ ਓਕੂਪੇਸ਼ਨ 'ਤੇ ਲੱਗੇ ਹੋਏ ਹਾਂ, ਅਸੀਂ ਕੋਈ ਨਾ ਕੋਈ ਓਕੂਪੇਸ਼ਨ ਕਰ ਰਹੇ ਹਾਂ, ਤਾਂ ਉੱਥੇ ਕੀ ਆ, ਜੇਕਰ ਕਿਸੇ ਕੋਲ ਚਾਰ ਛਿੱਲੜ ਜ਼ਿਆਦੇ ਹੋਣਗੇ ਤਾਂ ਉਹ ਟੌਰ 'ਚ ਤੁਰੇਗਾ ਜਾਂ ਉਹ ਆਪਦੀ ਲੀਡਰੀ ਘੋਟੇਗਾ। ਤਾਂ ਉਹ ਕੀ ਆਪਾਂ ਕਹਿ ਦਿੰਦੇ ਹਾਂ, ਕਿਉਂ ਚੌਧਰਪੁਣਾ ਦਿਖਾਈ ਜਾਂਦਾ? ਤਾਂ ਚੌਧਰਪੁਣੇ ਤੋਂ ਕੀ ਯਾਦ ਰੱਖਣਾ? ਚੌਧਰੀ। ਕਿਉਂ? ਕਿਉਂਕਿ ਉਹ ਫੁੱਲ ਕੇ ਤੁਰ ਰਿਹਾ ਸੀ, ਅਮੀਰ ਆਦਮੀ ਸੀ, ਤਾਂ ਚੌਧਰੀ ਕੀ ਆ ਗਿਆ? ਫੂਲ ਸਿੰਘ ਆ ਗਿਆ। ਚੌਧਰੀ ਫੂਲ ਸਿੰਘ। ਕਿਉਂ? ਕਿਉਂਕਿ ਉਹ ਫੁੱਲ ਕੇ ਚੱਲ ਰਿਹਾ ਸੀ। ਤੁਸੀਂ ਦੋਸਤੋ ਆਹ ਚੌਧਰੀ ਤੋਂ ਯਾਦ ਰੱਖਣਾ ਹੈ, ਫੁੱਲ ਕੇ ਚੱਲਦੇ ਹਨ ਚੌਧਰੀ, ਤਾਂ ਕੀ ਆ ਜਾਵੇਗਾ? ਫੁਲਕੀਆ ਮਿਸਲ ਆ ਜਾਵੇਗਾ, ਇਸ ਦਾ ਮਿਸਲ ਆ ਜਾਵੇਗੀ। ਅਤੇ ਜੇਕਰ ਦੋਸਤੋ ਜ਼ਿਆਦਾ ਤਾਂ ਇਹੀ ਕੁਐਸਚਨ ਬਣਦੇ ਹਨ, ਕਿਹੜੀ ਮਿਸਲ ਦਾ ਫਾਊਂਡਰ ਕੌਣ ਹੈ, ਇਹ ਫਾਊਂਡਰ ਹੈ, ਇਸ ਦੀ ਮਿਸਲ ਕਿਹੜੀ ਹੈ। ਸਿੱਧੇ ਕੁਐਸਚਨ ਇਹ ਬਣਦੇ ਹਨ, ਆਪਾਂ ਕੋਈ ਫਾਲਤੂ ਗੱਲ ਨਹੀਂ ਕਰਾਂਗੇ। ਤੇ ਦੋਸਤੋ ਜੇਕਰ ਕੋਈ ਵੱਖਰੇ ਜੇ ਪੁੱਛੇ ਗਏ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਹੈ, ਜੇਕਰ ਕੁਐਸਚਨ ਹੋਰ ਬਣ ਸਕਦੇ ਹਨ ਤਾਂ ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਇਆ ਹਾਂ, ਤਾਂ ਆਪਾਂ ਉਹ ਵੀ ਕਰਾਂਗੇ।
ਤਾਂ ਫਾਊਂਡਰ ਦਾ ਨਾਂ ਭੁੱਲੋ ਨਾ, ਚੌਧਰੀ ਤੋਂ ਯਾਦ ਰੱਖਣਾ ਹੈ, ਫੁੱਲ ਕੇ ਚੱਲਦਾ ਚੌਧਰੀ, ਤਾਂ ਕੀ ਆ ਗਿਆ? ਫੁਲਕੀਆ ਮਿਸਲ ਆ ਗਿਆ। ਤਾਂ ਦੋਸਤੋ, ਇਹ ਇਸ ਦਾ ਕੀ ਹੈ? ਰਾਈਟ ਆਨਸਰ ਹੈ। ਦੋਸਤੋ, ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤੇ ਜੇਕਰ ਚੈਨਲ ਤੇ ਨਿਊ ਵੀ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਨੈਕਸਟ ਦੀ ਗੱਲ ਕਰੀਏ ਆਪਾਂ, ਕਹਿੰਦਾ ਹੈ ਫੁਲਕੀਆ ਮਿਸਲ ਦਾ ਸੰਸਥਾਪਕ ਕੌਣ ਸੀ? ਤਾਂ ਹੁਣੇ ਆਪਾਂ ਦੇਖਿਆ ਹੈ, ਜਿਹੜਾ ਬੰਦਾ ਫੁੱਲ ਕੇ ਤੁਰਦਾ ਹੈ ਉਸ ਕੋਲ ਕੀ ਹੈ? ਪੈਸਾ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਚੌਧਰੀ ਫੂਲ ਸਿੰਘ ਕੀ ਹੈ, ਉਸ ਦਾ ਆਨਸਰ ਆ ਜਾਵੇਗਾ। ਹੁਣ ਦੇਖੋ, ਮੈਂ ਤੁਹਾਨੂੰ ਕਿਹਾ ਸੀ ਫਾਊਂਡਰ ਤੋਂ ਅਸੀਂ ਮਿਸਲਾਂ ਪੜ੍ਹ ਸਕਦੇ ਹਾਂ, ਯਾਦ ਕਰ ਸਕਦੇ ਹਾਂ, ਅਤੇ ਮਿਸਲਾਂ ਤੋਂ ਅਸੀਂ ਉਸਦੇ ਫਾਊਂਡਰ ਦੱਸ ਸਕਦੇ ਹਾਂ। ਜੈ ਸਿੰਘ ਜੈ ਜੈਕਾਰ ਹੋਈ ਸੀ ਭਾਈ ਕਨ੍ਹਈਆ ਜੀ ਦੀ, ਕਨ੍ਹਈਆ ਮਿਸਲ ਆ ਗਿਆ ਦੋਸਤੋ, ਕਨ੍ਹਈਆ ਮਿਸਲ ਆ ਗਿਆ। ਗੁਲਾਬ ਸਿੰਘ, ਗੁਲਾਬ ਸਿੰਘ ਦੀ ਟ੍ਰਿਕ ਬੜੀ ਵਧੀਆ ਹੈ ਦੋਸਤੋ। ਦੇਖੋ, ਅੱਜ ਕੱਲ੍ਹ ਕੀ ਆ, ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ ਹਨ, ਤਾਂ ਲੀਡਰ ਕੀ ਆ, ਉਹਨਾਂ ਦੇ ਜੇਕਰ ਕੋਈ ਪਾਥੀਆਂ ਵੀ ਮਾਰੇ ਵੋਟਾਂ ਮੰਗਣ ਗਏ, ਤਾਂ ਉਹ ਕਹਿਣਗੇ ਸਾਡੀਆਂ ਵੋਟਾਂ ਪੱਕੀਆਂ ਹੋਣੀਆਂ ਚਾਹੀਦੀਆਂ, ਸਾਨੂੰ ਤਾਂ ਪਾਥੀਆਂ ਵੀ ਫੁੱਲਾਂ ਵਰਗੀਆਂ ਲੱਗਦੀਆਂ ਹਨ। ਮਤਲਬ ਕੀ ਹੈ ਦੋਸਤੋ, ਜੋ ਗੁਲਾਬ ਸਿੰਘ ਹੈ, ਗੁਲਾਬ ਤੋਂ ਕੀ ਯਾਦ ਰੱਖਣਾ ਹੈ? ਕਿਸੇ ਦੇ ਰੋੜੇ ਪਏ, ਮਤਲਬ ਕੀ ਹੈ, ਡਲੇ ਪਏ, ਡਲੇ ਪਏ ਕਿਸੇ ਦੇ ਤਾਂ ਗੁਲਾਬ ਵਰਗੇ ਲੱਗੇ, ਤਾਂ ਯਾਦ ਕੀ ਰੱਖਣਾ ਹੈ? ਡੱਲੇ ਵਾਲੀਆ ਮਿਸਲ। ਦੋਸਤੋ, ਇਹ ਟ੍ਰਿਕ ਵਧੀਆ ਲੱਗੀ ਤਾਂ ਕੀ ਹੈ, ਵੀਡੀਓ ਨੂੰ ਲਾਈਕ ਤਾਂ ਕਰੋ ਹੀ ਕਰੋ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਟ੍ਰਿਕ ਸਾਰਿਆਂ ਨੂੰ ਪਤਾ ਲੱਗ ਸਕੇ। ਗੁਲਾਬ ਦੇ ਫੁੱਲ ਕਿਸੇ ਤੇ ਵਰੇ, ਵਰ ਤਾਂ ਕੀ ਰਹੇ ਸੀ? ਡਲੇ ਰਹੇ ਸੀ, ਤਾਂ ਡਲੇ ਤੋਂ ਯਾਦ ਰੱਖਣਾ ਡੱਲੇ ਵਾਲੀਆ ਮਿਸਲ। ਅਤੇ ਡੱਲੇ ਵਾਲੀਆ ਜਦੋਂ ਆ ਗਈ ਤਾਂ ਕਹਿ ਦੇਣਾ ਡਲੇ ਵੱਜੇ ਸੀ ਕਿਸੇ ਦੇ, ਉਹ ਕੀ ਹੈ, ਉਸ ਨੂੰ ਗੁਲਾਬ ਦੇ ਫੁੱਲਾਂ ਵਰਗੇ ਲੱਗੇ, ਇਸ ਲਈ ਕੀ ਹੈ, ਗੁਲਾਬ ਸਿੰਘ ਤਾਂ ਆਉਣਾ ਹੀ ਹੋਣਾ, ਤੇ ਮਗਰ ਕੀ ਹੈ, ਇਸ ਦਾ ਗੋਤ ਹੈ ਡੱਲੇ ਵਾਲੀਆ। ਗੁਲਾਬ ਸਿੰਘ ਡੱਲੇ ਵਾਲੀਆ ਕੀ ਹੈ, ਇਸ ਦਾ ਪੂਰਾ ਨਾਮ ਹੈ ਦੋਸਤੋ। ਚੌਧਰੀ ਫੂਲ ਸਿੰਘ ਤਾਂ ਕੀ ਹੈ, ਇਸ ਦਾ ਆਨਸਰ ਆ ਗਿਆ। ਜੈ ਸਿੰਘ ਜੈ ਜੈਕਾਰ ਹੋਈ ਭਾਈ ਕਨ੍ਹਈਆ ਦੀ। ਦਸੌਂਧਾ ਸਿੰਘ ਦੋਸਤ, ਦਸੌਂਧਾ ਸਿੰਘ ਕੀ ਹੈ, ਬਹੁਤ ਇੰਪੋਰਟੈਂਟ, ਆਪਾਂ ਡੱਲੇ ਵਾਲੀਆ ਵਾਂਗ ਹੀ ਇੱਥੇ ਦਸੌਂਧਾ ਸਿੰਘ ਕਰਾਂਗੇ। ਹੁਣ ਦੇਖੋ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇੱਕ ਪ੍ਰਥਾ ਚਲਾਈ ਸੀ, ਸੌਰੀ ਪ੍ਰਥਾ ਕਹਿ ਦਿੱਤਾ, ਹਾਂਜੀ, ਇੱਕ ਪ੍ਰਥਾ ਚਲਾਈ ਸੀ। ਕਿਹੜੀ ਸੀ, ਕਿਹੜੀ ਪ੍ਰਣਾਲੀ ਚਲਾਈ ਸੀ? ਉਹ ਦਸਵੰਧ ਪ੍ਰਣਾਲੀ ਚਲਾਈ ਸੀ, ਦਸਵੰਧ ਪ੍ਰਣਾਲੀ ਚਲਾਈ ਸੀ ਦੋਸਤੋ। ਕੁਐਸਚਨ ਬਣ ਗਿਆ ਤੁਹਾਡਾ ਪੇਪਰ ਏ ਦੇ ਵਿੱਚ, ਸਿੱਧਾ ਸਿੱਧਾ ਪੁੱਛਿਆ ਦਸਵੰਧ ਪ੍ਰਣਾਲੀ ਕਿਸ ਨੇ ਚਲਾਈ ਸੀ? ਗੁਰੂ ਅਰਜਨ ਦੇਵ ਜੀ ਨੇ ਚਲਾਈ ਸੀ। ਤਾਂ ਦੋਸਤੋ ਦਸਵੰਧ ਪ੍ਰਣਾਲੀ ਹੈ, ਜੇਕਰ ਗੁਰਦੁਆਰਾ ਸਾਹਿਬ ਦੇ ਵਿੱਚ ਜਾਓਗੇ ਤਾਂ ਉੱਥੇ ਦਸਵੰਧ ਪ੍ਰਣਾਲੀ ਆਪਾਂ ਕਹਿੰਦੇ ਹਾਂ ਵੀ ਦਸਵਾਂ ਹਿੱਸਾ ਦੇ ਆਈਏ, ਦਸਵੰਧ ਦੇ ਆਈਏ ਤਾਂ ਕੀ ਹੈ, ਭਲਾ ਹੋਵੇਗਾ, ਪੁੰਨ ਮਿਲੇਗਾ।
ਤਾਂ ਕਿੱਥੇ ਗਏ ਅਸੀਂ? ਗੁਰਦੁਆਰਾ ਸਾਹਿਬ ਗਏ। ਹੁਣ ਦੇਖੋ ਦੋਸਤੋ, ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੈ? ਗੁਰਦੁਆਰਾ ਸਾਹਿਬ 'ਚ ਦਸਵੰਧ ਪ੍ਰਣਾਲੀ ਸਿਸਟਮ ਅਸੀਂ ਕੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਚਲਾਇਆ ਸੀ। ਤਾਂ ਗੁਰਦੁਆਰਿਆਂ ਦੇ ਵਿੱਚ ਕੀ ਹੁੰਦਾ ਹੈ? ਸਾਨੂੰ ਪਤਾ ਹੈ ਸਰ ਜੀ, ਉੱਥੇ ਨਿਸ਼ਾਨ ਸਾਹਿਬ ਹੁੰਦਾ ਹੈ। ਹੁਣ ਯਾਦ ਰੱਖਣਾ ਦੋਸਤੋ, ਟ੍ਰਿਕ ਇੱਥੋਂ ਬਣਦੀ ਹੈ। ਦਸਵੰਧ ਤੋਂ ਕੀ ਯਾਦ ਰੱਖਣਾ ਹੈ ਤੁਸੀਂ? ਦਸੌਂਧਾ ਸਿੰਘ ਯਾਦ ਰੱਖਣਾ ਹੈ। ਸਿੱਧਾ ਸਿੱਧਾ ਦਸੌਂਧਾ ਸਿੰਘ ਆ ਗਿਆ ਤਾਂ ਦਸਵੰਧ ਪ੍ਰਣਾਲੀ ਕਹਿ ਦਿੱਤਾ। ਜੇਕਰ ਦਸਵੰਧ ਪ੍ਰਣਾਲੀ ਕਹਿ ਦਿੱਤਾ ਗੁਰਦੁਆਰਿਆਂ ਦੇ ਵਿੱਚ, ਤਾਂ ਗੁਰਦੁਆਰਿਆਂ ਦੇ ਵਿੱਚ ਨਿਸ਼ਾਨ ਸਾਹਿਬ ਹੁੰਦਾ, ਤਾਂ ਸਿੱਧਾ ਕੀ ਆ ਜਾਵੇਗਾ ਦੋਸਤੋ? ਨਿਸ਼ਾਨ ਵਾਲੀਆ ਮਿਸਲ ਆ ਜਾਵੇਗਾ। ਨਿਸ਼ਾਨ ਵਾਲੀਆ ਮਿਸਲ ਇਸ ਦਾ ਕੀ ਹੋ ਜਾਵੇਗਾ ਜੀ? ਮਿਸਲ ਦਾ ਨਾਮ ਹੋ ਜਾਵੇਗਾ। ਅਤੇ ਨਿਸ਼ਾਨ ਵਾਲੀਆ ਮਿਸਲ ਦਾ ਫਾਊਂਡਰ ਕਹਿ ਦੇਈਏ ਤਾਂ ਨਿਸ਼ਾਨ ਸਾਹਿਬ ਗੁਰਦੁਆਰਿਆਂ ਦੇ ਵਿੱਚ ਹੁੰਦਾ, ਉੱਥੇ ਦਸਵੰਧ ਪ੍ਰਣਾਲੀ ਚੱਲਦੀ ਹੈ ਗੁਰੂ ਅਰਜਨ ਦੇਵ ਜੀ ਦੀ। ਮਤਲਬ ਕੀ ਹੈ, ਦਸੌਂਧਾ ਸਿੰਘ ਉਸਦਾ ਕੀ ਹੈ, ਫਾਊਂਡਰ ਹੋ ਜਾਵੇਗਾ ਜੀ। ਤਾਂ ਦੋਸਤੋ, ਟ੍ਰਿਕੀ ਸਾਰੀਆਂ ਗੱਲਾਂ ਦੱਸੀਆਂ ਹਨ, ਤਾਂ ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਦੁਬਾਰਾ ਕੀ ਹੈ ਇਸ ਚੀਜ਼ ਨੂੰ ਯਾਦ ਕਰੋਗੇ। ਬਸ ਤੁਹਾਨੂੰ ਕੀ ਹੈ, ਇੱਕ ਵਾਰੀ ਪਤਾ ਲੱਗ ਗਿਆ ਤਾਂ ਕੀ ਆ, ਬਸ ਪਤਾ ਲੱਗ ਗਿਆ, ਦੁਬਾਰਾ ਤੁਹਾਨੂੰ ਪੜ੍ਹਨ ਦੀ ਲੋੜ ਨਹੀਂ ਪੈਣੀ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ, ਸਿੱਖ ਮਿਸਲਾਂ ਦੀ ਗਿਣਤੀ ਕਿੰਨੀ ਸੀ? ਤਾਂ ਸਿੱਖ ਮਿਸਲਾਂ ਦੀ ਗਿਣਤੀ ਕਿੰਨੀ ਸੀ? ਤਾਂ ਸਰ ਜੀ ਅਸੀਂ ਹੁਣੇ ਪੜ੍ਹਿਆ ਹੈ ਬਾਰਾਂ ਮਿਸਲਾਂ ਹਨ। ਤਾਂ ਬਾਰਾਂ ਟੋਟਲ ਮਿਸਲਾਂ ਹਨ, ਜਿਨ੍ਹਾਂ ਵਿੱਚੋਂ ਆਹ ਯਾਦ ਰੱਖਣਾ ਗਿਆਰਾਂ ਮਿਸਲਾਂ ਵੱਖ ਸਨ ਅਤੇ ਇੱਕ ਮਿਸਲ ਵੱਖਰੀ ਸੀ, ਜਿਹੜਾ ਕੀ ਆ ਅਮੀਰ ਆਦਮੀ ਸੀ, ਚੌਧਰਪੁਣਾ ਦਿਖਾਉਂਦਾ ਸੀ, ਤਾਂ ਚੌਧਰੀ ਫੂਲ ਸਿੰਘ ਸੀ। ਇਹ ਕੀ ਆ, ਚੌਧਰੀ ਫੂਲ ਸਿੰਘ ਸੀ। ਅਤੇ ਬਾਕੀ ਕੀ ਆ, ਦੂਸਰੀਆਂ ਮਿਸਲਾਂ ਰਹਿ ਗਈਆਂ ਸਨ, ਜਿਸ ਤਰ੍ਹਾਂ ਕਿ ਨਕਈ ਮਿਸਲ ਹੋ ਗਈ, ਦਸੌਂਧਾ ਮਿਸਲ ਹੋ ਗਈ, ਗੁਲਾਬ ਡੱਲੇ ਵਾਲੀਆ ਮਿਸਲ ਹੋ ਗਈ, ਆਹਲੂਵਾਲੀਆ, ਰਾਮਗੜੀਆ, ਈ ਟੀ ਸੀ, ਜਿੰਨੀਆਂ ਵੀ ਹੋ ਗਈਆਂ ਗਿਆਰਾਂ ਮਿਸਲਾਂ ਹੋ ਗਈਆਂ। ਤਾਂ ਤੁਸੀਂ ਉਹ ਪਹਿਲਾਂ ਵਾਲੀ ਵੀਡੀਓ ਦੇਖ ਲਿਓ, ਉਸ ਦੇ ਵਿੱਚ ਮੈਂ ਬਾਰਾਂ ਦੀਆਂ ਬਾਰਾਂ ਮਿਸਲਾਂ ਕਰਵਾਈਆਂ ਹਨ ਅਤੇ ਵਿਦ ਟ੍ਰਿਕ ਕਰਵਾਈਆਂ ਹਨ। ਤੁਸੀਂ ਨਾਮ ਫਾਊਂਡਰ ਯਾਦ ਕਰੋ, ਜਿਸ ਤਰ੍ਹਾਂ ਕਿ ਆਪਾਂ ਰਹਿ ਗਈ ਸੀ ਜੈ ਸਿੰਘ ਤੋਂ ਯਾਦ ਆ ਗਿਆ, ਜੈ ਜੈਕਾਰ ਹੋਈ ਭਾਈ ਕਨ੍ਹਈਆ ਜੀ ਦੀ, ਦਸੌਂਧਾ ਸਿੰਘ ਤੋਂ ਯਾਦ ਆ ਗਿਆ ਕੀ ਆ ਗਈ, ਕਿਹੜੀ ਆਪਣੀ ਨਿਸ਼ਾਨੇ ਵਾਲੀਆ ਮਿਸਲ ਆ ਗਈ। ਇੱਕ ਹੈਗੀ ਆ ਬਹੁਤ ਘੈਂਟ ਆ ਨਕਈ ਮਿਸਲ, ਉਸਦੇ ਫਾਊਂਡਰ ਦੀ ਗੱਲ ਕੀਤੀ ਤਾਂ ਅੱਗੇ ਕੁਐਸਚਨ ਆਵੇਗਾ ਤੁਹਾਨੂੰ, ਉਹ ਵੀ ਮੈਂ ਵਿਦ ਟ੍ਰਿਕ ਦੱਸਾਂਗਾ। ਤਾਂ ਇਸ ਦਾ ਆਨਸਰ ਦਾ ਕੀ ਹੋ ਗਿਆ ਸੀ, ਬਾਰਾਂ। ਅਤੇ ਦੋਸਤੋ ਇੱਕ ਕੁਐਸਚਨ ਐਕਸਟਰਾ ਆ ਤੁਹਾਨੂੰ ਮੈਂ ਦੱਸ ਦੇਵਾਂ, ਮਹਾਰਾਜਾ ਰਣਜੀਤ ਸਿੰਘ ਦਾ, ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਦੀਆਂ ਬਾਰਾਂ ਮਿਸਲਾਂ 'ਤੇ ਕੀ ਕਰ ਲਿਆ ਸੀ, ਕਬਜ਼ਾ ਕਰ ਲਿਆ ਸੀ। ਦੋਸਤੋ ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮਿਸਲਾਂ ਵਿੱਚ ਕੌਣ-ਕੌਣ ਭਰਤੀ ਹੋ ਸਕਦਾ ਸੀ?
ਤਾਂ ਦੇਖਿਆ ਜਾਵੇ ਇਸ ਦੇ ਵਿੱਚ ਸਿੱਖ ਵੀ ਭਰਤੀ ਹੋ ਸਕਦੇ ਸੀ, ਉਸ ਦੇ ਵਿੱਚ ਕੋਈ ਰਿਸਟ੍ਰਿਕਸ਼ਨ ਨਹੀਂ ਸੀ, ਕਿਸੇ ਧਰਮ ਦੀ ਰਿਸਟ੍ਰਿਕਸ਼ਨ ਨਹੀਂ ਸੀ ਦੋਸਤੋ। ਮੁਸਲਮਾਨ ਵੀ ਉਸ ਵਿੱਚ ਭਰਤੀ ਹੋ ਸਕਦੇ ਤੇ ਹਿੰਦੂ ਵੀ ਕੀ ਆ, ਭਰਤੀ ਹੋ ਸਕਦੇ। ਤਾਂ ਦੋਸਤੋ, ਮਜ਼ੇਦਾਰ ਗੱਲ ਇਹਦੇ ਵਿੱਚ ਇਹ ਹੈ, ਜਦੋਂ ਕਿ ਇੱਕ ਵੀ ਤੁਹਾਨੂੰ ਲੱਗਦਾ ਹੋਵੇ, ਦੋ ਇੱਕ ਤੋਂ ਵੱਧ ਹੋ ਜਾਣ ਤਾਂ ਸਾਰੇ ਹੀ ਉਸਦਾ ਕੀ ਆ, ਆਨਸਰ ਆਵੇਗਾ। ਤੀਜੇ ਨੂੰ ਪੜ੍ਹਨ ਦੀ ਲੋੜ ਹੀ ਨਹੀਂ ਹੈ। ਜੇਕਰ ਤੁਹਾਨੂੰ ਨਹੀਂ ਵੀ ਪਤਾ ਤਾਂ ਵੀ ਲੋੜ ਨਹੀਂ ਹੈ ਦੋਸਤੋ। ਇਹ ਤੁਹਾਨੂੰ ਮੈਂ ਟ੍ਰਿਕ ਦੱਸੀ ਹੈ, ਸਮਾਰਟਨੈਸ ਅਪਰੋਚ ਦੱਸੀ ਹੈ। ਓਨਲੀ ਦੋ ਤੁਹਾਨੂੰ ਪਤਾ ਹਨ, ਤੀਜਾ ਨਹੀਂ ਪਤਾ ਤਾਂ ਸਾਰੇ ਉਸਦਾ ਕੀ ਆ, ਆਨਸਰ ਆ ਜਾਵੇਗਾ। ਤਾਂ ਇਸਦਾ ਆਨਸਰ ਕੀ ਆ ਗਿਆ? ਸਾਰੇ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਸ਼ੁਕਰ ਚੱਕੀਆ ਮਿਸਲ ਦੇ ਸੰਸਥਾਪਕ ਦਾ ਨਾਮ ਦੱਸੋ। ਤਾਂ ਸ਼ੁਕਰ ਚੱਕੀਆ ਮਿਸਲ ਹੁਣੇ ਆਪਾਂ ਦੇਖਿਆ ਹੈ ਸੰਸਥਾਪਕ। ਹੁਣ ਸਾਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਦਾ ਕੁਐਸਚਨ ਆਉਂਦਾ ਹੈ, ਮਹਾਰਾਜਾ ਰਣਜੀਤ ਸਿੰਘ ਸ਼ੁਕਰ ਚੱਕੀਆ ਮਿਸਲ ਦੇ ਸਨ। ਤਾਂ ਇੱਥੇ ਦੇਖੋ, ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿ ਚੜ੍ਹਤ ਸਿੰਘ ਵੀ ਹੈ ਤੇ ਬੁੱਧ ਸਿੰਘ ਵੀ ਹੈ ਫਾਊਂਡਰ, ਸੰਸਥਾਪਕ। ਤਾਂ ਦੋਸਤੋ, ਬਟ ਕੀ ਹੈ, ਮੈਂ ਤੁਹਾਨੂੰ ਕਿਹਾ ਸੀ ਜਾਂ ਤਾਂ ਪੇਪਰ ਦੇ ਵਿੱਚ ਆਉਂਦਾ ਨਹੀਂ, ਇੱਕ ਆਪਸ਼ਨ ਆਵੇਗੀ, ਜਾਂ ਬੁੱਧ ਸਿੰਘ ਆਵੇਗਾ ਫਾਊਂਡਰ ਜਾਂ ਚੜ੍ਹਤ ਸਿੰਘ ਆਵੇਗਾ। ਬਟ ਇਸ ਦੇ ਵਿੱਚ ਹੁਣ ਦੋਨੇ ਹੀ ਹਨ, ਚੜ੍ਹਤ ਸਿੰਘ ਵੀ ਅਤੇ ਬੁੱਧ ਸਿੰਘ ਵੀ। ਤਾਂ ਸਰ ਜੀ ਤੁਸੀਂ ਕਹੋਗੇ ਕਿ ਹੁਣ ਤਾਂ ਰਿਟ ਪਵੇਗੀ, ਕੁਐਸਚਨ ਦਾ ਸਾਨੂੰ ਗ੍ਰੇਸ ਮਿਲੇਗੀ। ਤਾਂ ਨਹੀਂ ਦੋਸਤੋ, ਗ੍ਰੇਸ ਨਹੀਂ ਮਿਲੇਗੀ, ਜੋ ਵੱਡਾ ਹੋਵੇਗਾ ਉਹੀ ਆਵੇਗਾ, ਕਿਉਂਕਿ ਬੁੱਧ ਸਿੰਘ ਵੱਡਾ ਸੀ ਤਾਂ ਬੁੱਧ ਸਿੰਘ ਕੀ ਹੈ, ਇਸ ਦਾ ਆਨਸਰ ਆ ਜਾਵੇਗਾ। ਕਿਉਂਕਿ ਬੁੱਧ ਸਿੰਘ ਦਾ ਬੇਟਾ ਸੀ ਨੌਦ ਸਿੰਘ, ਨੌਦ ਸਿੰਘ ਦਾ ਬੇਟਾ ਸੀ ਚੜ੍ਹਤ ਸਿੰਘ, ਚੜ੍ਹਤ ਸਿੰਘ ਦਾ ਬੇਟਾ ਸੀ ਮਹਾਂ ਸਿੰਘ ਅਤੇ ਬਾਅਦ ਚੋਂ ਕੌਣ ਆ ਗਿਆ? ਮਹਾਰਾਜਾ ਰਣਜੀਤ ਸਿੰਘ ਆ ਗਿਆ ਸੀ। ਚੜ੍ਹਤ ਸਿੰਘ ਦੀ ਕੀ ਆ, ਆਪਦੀ ਹੀ ਬੰਦੂਕ ਚੈੱਕ ਕਰਨ ਲੱਗਿਆ, ਵਿੱਚੋਂ ਨਿਗਾਹ ਮਾਰੀ ਤਾਂ ਉਹ ਪਟਾਕਾ ਮਾਰ ਗਈ, ਤਾਂ ਉਸਦੀ ਡੈਥ ਹੋ ਗਈ। ਮਤਲਬ ਕੀ ਹੈ, ਬੰਦੂਕ ਫਟਣ ਕਰਕੇ ਕੀ ਹੈ, ਚੜ੍ਹਤ ਸਿੰਘ ਦੀ ਡੈਥ ਹੋ ਗਈ ਸੀ। ਬਸ ਯਾਦ ਰੱਖਣਾ ਹੈ, ਬੁੱਧ ਸਿੰਘ ਤੇ ਚੜ੍ਹਤ ਸਿੰਘ ਦੋਨੇ ਫਾਊਂਡਰ ਹਨ। ਬਟ ਦੋਸਤੋ, ਇਹਦੇ ਵਿੱਚ ਕੀ ਹੈ, ਜੇਕਰ ਦੋਨੇ ਆ ਗਏ ਤਾਂ ਆਪਾਂ ਹਮੇਸ਼ਾ ਵੱਡਾ ਲਾਵਾਂਗੇ, ਚੜ੍ਹਤ ਸਿੰਘ ਉੱਥੇ ਲਾਉਂਗੇ ਤਾਂ ਕੀ ਹੋ ਜਾਵੇਗਾ? ਗਲਤ ਹੋ ਜਾਵੇਗਾ। ਬੁੱਧ ਸਿੰਘ ਕੀ ਹੈ, ਸਹੀ ਹੋ ਜਾਵੇਗਾ ਜੀ। ਨੈਕਸਟ ਕਹਿੰਦਾ ਹੈ ਮਹਾਰਾਜਾ ਰਣਜੀਤ ਸਿੰਘ ਕਿਸ ਮਿਸਲ ਨਾਲ ਸੰਬੰਧਿਤ ਸੀ? ਦੋਸਤੋ, ਮੋਸਟ ਰਿਪੀਟਡ ਕੁਐਸਚਨ ਹੈ, ਆਉਂਦਾ ਹੈ ਤੇ ਸਾਰਿਆਂ ਦਾ ਇੱਕ ਨੰਬਰ ਪੱਕਾ ਕਰਕੇ ਵੀ ਜਾਂਦਾ ਹੈ। ਬਟ ਗੱਲ ਇੱਥੇ ਇਹ ਆਉਂਦੀ ਹੈ ਕਿ ਉਹ ਕਿੰਨੇ ਟਾਈਮ ਦੇ ਵਿੱਚ ਇਸ ਕੁਐਸਚਨ ਨੂੰ ਅਟੈਂਪਟ ਕਰ ਰਿਹਾ ਹੈ। ਜੇਕਰ ਦੋਸਤੋ ਤੁਸੀਂ ਲੈ ਰਹੇ ਹੋ ਇੱਕ ਸੈਕਿੰਡ ਅਤੇ ਦੂਜੇ ਲੈ ਰਹੇ ਹਨ ਇਸੇ ਕੁਐਸਚਨ ਤੇ ਦੋ ਸੈਕਿੰਡ ਜਾਂ ਤਿੰਨ ਸੈਕਿੰਡ, ਤਾਂ ਤੁਸੀਂ ਉਸ ਤੋਂ ਅੱਗੇ ਹੋ। ਜੇਕਰ ਤੁਸੀਂ ਤਿੰਨ ਸੈਕਿੰਡ ਲੈ ਰਹੇ ਹੋ, ਦੂਸਰਾ ਗੌਰਮੈਂਟ ਜੋਬ ਲੈਣ ਵਾਲਾ ਸਿਲੈਕਸ਼ਨ ਲੈ ਗਿਆ ਜੋ ਉਹ ਇੱਕ ਸੈਕਿੰਡ ਲੈ ਰਿਹਾ ਹੈ, ਤਾਂ ਕਿਤੇ ਨਾ ਕਿਤੇ ਕੀ ਹੈ, ਕਮੀ ਹੈ ਤੁਹਾਡੇ ਵਿੱਚ। ਤਾਂ ਦੋਸਤੋ ਸਾਰਿਆਂ ਨੂੰ ਆਉਂਦਾ ਹੁੰਦਾ ਹੈ। ਤਾਂ ਮਹਾਰਾਜਾ ਰਣਜੀਤ ਸਿੰਘ ਮਿਸਲ ਕਿਹੜੀ ਸੀ? ਸ਼ੁਕਰ ਚੱਕੀਆ ਮਿਸਲ ਕੀ ਹੈ, ਇਸਦਾ ਰਾਈਟ ਆਨਸਰ ਹੈ ਜੀ।
ਫੈਜ਼ਲਪੁਰੀਆ ਮਿਸਲ ਬਾਰੇ ਤੁਹਾਨੂੰ ਮੈਂ ਦੱਸ ਦਿੱਤਾ। ਨਕਈ ਮਿਸਲ ਦਾ ਫਾਊਂਡਰ ਰਹਿੰਦਾ ਹੈ ਦੋਸਤੋ। ਨਕਈ ਮਿਸਲ ਵੈਰੀ ਵੈਰੀ ਇੰਪੋਰਟੈਂਟ, ਅਤੇ ਜੋ ਫਾਊਂਡਰ ਹੈ ਦੋਸਤੋ ਧਿਆਨ ਨਾਲ ਸੁਣਿਓ, ਉਸ ਤੋਂ ਮਗਰੋਂ ਕੀ ਆ ਸਾਰੀ ਉਮਰ ਨਹੀਂ ਭੁੱਲਦੇ ਦੋਸਤੋ। ਹੁਣ ਦੇਖੋ ਆਪਾਂ ਇੱਕ ਸਟੋਰੀ ਸੁਣਦੇ ਹਾਂ। ਸਟੋਰੀ ਮੈਂ ਤੁਹਾਨੂੰ ਦੱਸਦਾ, ਤੁਸੀਂ ਸੁਣੋ, ਨਹੀਂ ਸੁਣਨੀ ਤਾਂ ਵੀਡੀਓ ਨੂੰ ਛੱਡ ਦਿਓ ਦੋਸਤੋ। ਬਟ ਕੀ ਆ, ਛੱਡਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ ਹਾਂ। ਇਹ ਜੋ ਹੈ ਸਟੋਰੀ ਬਾਹਲੀ ਵੱਡੀ ਨਹੀਂ ਹੈ, ਬੋਰਿੰਗ ਨਹੀਂ ਹੈ, ਇੱਕ ਲਾਈਨ ਦੀ ਹੀ ਹੈ। ਹੁਣ ਦੇਖੋ ਦੋਸਤੋ, ਕੋਹੀਨੂਰ ਦਾ ਹੀਰਾ ਸੀ ਜੋ ਸਾਰਿਆਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ, ਮੁਗਲਾਂ ਤੋਂ ਚੱਲਿਆ। ਦੇਖੋ ਦੋਸਤੋ, ਮੁਗਲਾਂ ਦੇ ਵਿੱਚ ਕਿਹੜਾ ਸੀ ਉਹ? ਰੰਗੀਲਾ ਸੀ। ਰੰਗੀਲੇ ਤੋਂ ਕੀ ਆ ਉਹ ਨਾਦਰ ਸ਼ਾਹ ਕੋਲ ਆ ਗਿਆ, ਨਾਦਰ ਰੰਗੀਲੇ ਤੋਂ ਨਾਦਰ ਸ਼ਾਹ ਲੈ ਗਿਆ, ਨਾਦਰ ਸ਼ਾਹ ਤੋਂ ਅਹਿਮਦ ਸ਼ਾਹ ਅਬਦਾਲੀ, ਅਹਿਮਦ ਸ਼ਾਹ ਅਬਦਾਲੀ ਤੋਂ ਸ਼ਾਹ ਸ਼ੁਜਾ, ਸ਼ਾਹ ਸ਼ੁਜਾ ਤੋਂ ਮਹਾਰਾਜਾ ਰਣਜੀਤ ਸਿੰਘ। ਤਾਂ ਦੋਸਤੋ ਨੱਕ ਵਿੱਚ ਦਮ ਕੀਤਾ ਹੋਇਆ ਸੀ ਤਾਂ ਸਿੱਧਾ ਕਹਿ ਦੇਣਾ ਹੈ ਨਕਈ ਮਿਸਲ ਨੱਕ ਵਿੱਚ ਦਮ ਕੀਤਾ ਹੋਇਆ ਸੀ। ਕਿਸ ਨੇ? ਇੱਕ ਹੀਰੇ ਨੇ ਕੀਤਾ ਸੀ। ਤਾਂ ਹੀਰਾ ਸਿੰਘ ਇਸ ਦਾ ਕੀ ਆ ਫਾਊਂਡਰ ਹੋ ਜਾਵੇਗਾ, ਤੇ ਨਕਈ ਕੀ ਹੈ ਇਸ ਦਾ ਮਗਰ ਉਸੇ ਤਰ੍ਹਾਂ ਲੱਗ ਗਿਆ, ਹੀਰਾ ਸਿੰਘ ਨਕਈ ਇਸ ਦਾ ਕੀ ਹੈ ਫਾਊਂਡਰ ਆ ਜਾਵੇਗਾ। ਦੋਸਤੋ ਵਧੀਆ ਲੱਗੀ ਨਾ ਟ੍ਰਿਕ ਇਹ? ਵੀਡੀਓ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਕੀ ਹੈ ਟ੍ਰਿਕ ਸਾਰਿਆਂ ਤੱਕ ਪਹੁੰਚ ਸਕੇ। ਨਕਈ ਮਿਸਲ ਤੁਹਾਨੂੰ ਮੈਂ ਦੱਸਿਆ ਸੀ ਕਿ ਕੁਐਸਚਨ ਆਵੇਗਾ, ਬਹੁਤ ਹੀ ਜ਼ਿਆਦਾ ਕੀ ਹੈ ਖਤਰਨਾਕ ਕੁਐਸਚਨ ਹੈ, ਵੈਸੇ ਤਾਂ ਯਾਦ ਨਹੀਂ ਹੁੰਦਾ ਪੇਪਰ ਦੇ ਵਿੱਚ ਕੀ ਹੈ ਤੁਹਾਨੂੰ ਯਾਦ ਹੀ ਨਹੀਂ ਨਹੀਂ ਆਵੇਗਾ। ਜੇਕਰ ਹੀਰਾ ਸਿੰਘ ਨਕਈ ਪਾਇਆ ਤਾਂ ਈਜ਼ੀਲੀ ਲਾਓਗੇ, ਜੇਕਰ ਹੀਰਾ ਸਿੰਘ ਹੀ ਇਕੱਲਾ ਪਾਇਆ ਹੋਇਆ ਤਾਂ ਦੋਸਤੋ ਜੇਕਰ ਤੁਸੀਂ ਪੜ੍ਹਿਆ ਇੱਕ ਦੋ ਵਾਰ ਹੈ ਨਾ, ਇਹ ਨਹੀਂ ਤੁਸੀਂ ਉੱਥੇ ਲਾ ਸਕਦੇ। ਜੇਕਰ ਪੇਪਰ ਤੋਂ ਪਹਿਲਾਂ ਪੜ੍ਹ ਕੇ ਜਾਂਦੇ ਹੋ, ਪੇਪਰ ਦੇ ਵਿੱਚ ਆ ਗਿਆ ਤਾਂ ਵੀ ਭੁੱਲ ਸਕਦੇ ਹੋ ਇਸ ਕੁਐਸਚਨ ਨੂੰ, ਬਟ ਕੀ ਆ ਹੁਣ ਨਹੀਂ ਭੁੱਲੋਗੇ। ਭੰਗੀ ਮਿਸਲ, ਭੰਗ ਹਰੇ ਰੰਗ ਦੀ ਹੁੰਦੀ ਹੈ ਤੇ ਪੀ ਕੇ ਕੀ ਆ ਢਿੱਲਾ ਪੈ ਜਾਂਦਾ ਸਰੀਰ ਜਾਂ ਡਾਵਾਂ ਡੋਲੇ ਖਾਂਦਾ, ਤਾਂ ਹਰੀ ਆਪਣਾ ਹਰੀ ਸਿੰਘ ਢਿੱਲੋਂ ਇਸਦਾ ਆ ਗਿਆ। ਸ਼ੁਕਰ ਚੱਕੀਆ ਬੁੱਧ ਸਿੰਘ ਜਾਂ ਚੜ੍ਹਤ ਸਿੰਘ, ਫੈਜ਼ਲਪੁਰੀਆ ਨਵਾਬ ਕਪੂਰ ਸਿੰਘ ਤੇ ਨਕਈ ਮਿਸਲ ਹੀਰਾ ਸਿੰਘ ਨਕਈ। ਨੈਕਸਟ ਦੀ ਗੱਲ ਕਰੀਏ ਦੋਸਤੋ, ਕਹਿੰਦਾ ਹੈ ਸਿੰਘਪੁਰੀਆ ਮਿਸਲ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਦੋਸਤੋ ਮੈਂ ਪਹਿਲਾਂ ਵੀ ਦੱਸਿਆ ਸੀ ਤਾਂ ਹੁਣ ਵੀ ਦੱਸਦਾ ਹਾਂ, ਇਸ ਦਾ ਫਾਊਂਡਰ ਕੌਣ ਹੈ? ਨਵਾਬ ਕਪੂਰ ਸਿੰਘ ਹੈ। ਨਵਾਬ ਕਪੂਰ ਸਿੰਘ ਇਸ ਦਾ ਫਾਊਂਡਰ ਹੈ ਅਤੇ ਇਸ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਫੈਜ਼ਲਪੁਰੀਆ ਮਿਸਲ ਕੀ ਹੈ ਇਸ ਦਾ ਰਾਈਟ ਆਨਸਰ ਹੈ ਸਰ ਜੀ, ਫੈਜ਼ਲਪੁਰੀਆ ਮਿਸਲ ਇਸ ਦਾ ਰਾਈਟ ਆਨਸਰ ਹੈ। ਯਾਦ ਰੱਖਣਾ ਹੈ ਦੋਸਤੋ, ਇੱਕ ਨੰਬਰ ਪੱਕਾ ਕਰ ਲਓ, ਇਹ ਪੇਪਰ ਦੇ ਵਿੱਚ ਆਵੇਗਾ ਕੁਐਸਚਨ। ਭੰਗੀ ਮਿਸਲ, ਭੰਗ ਹਰੇ ਰੰਗ ਦੀ ਹੁੰਦੀ, ਹਰੀ ਸਿੰਘ ਢਿੱਲੋਂ। ਸ਼ਹੀਦਾਂ ਮਿਸਲ, ਸ਼ਹੀਦ ਤੋਂ ਯਾਦ ਰੱਖਣਾ ਹੈ ਬਾਬਾ ਦੀਪ ਸਿੰਘ। ਬਾਬਾ ਦੀਪ ਸਿੰਘ ਸ਼ੀਸ਼ ਤਲੀ ਤੇ ਰੱਖ ਕੇ ਕੀ ਹੈ ਸ਼ਹੀਦ ਹੋਏ ਸੀ, ਲੜਾਈ ਲੜੀ ਸੀ, ਤਾਂ ਯਾਦ ਰੱਖਣਾ ਸ਼ਹੀਦਾਂ ਦੇ ਵਿੱਚ ਬਾਬਾ ਦੀਪ ਸਿੰਘ ਦਾ ਨਾਮ ਲਈਏ ਤਾਂ ਸ਼ਹੀਦਾਂ ਮਿਸਲ ਉਹਨਾਂ ਦੀ ਹੈ, ਫਾਊਂਡਰ ਹਨ, ਤਾਂ ਯਾਦ ਰੱਖਣਾ ਹੈ। ਸ਼ੁੱਕਰ ਚੱਕੀਆ ਮਿਸਲ, ਤਾਂ ਇਹ ਕੀ ਹੈ ਬੁੱਧ ਸਿੰਘ ਤੇ ਚੜ੍ਹਤ ਸਿੰਘ ਆ ਗਏ। ਤਾਂ ਦੋਸਤੋ ਇਹ ਸੀ ਸਿੰਘਪੁਰੀਆ ਮਿਸਲ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਆਹਲੂਵਾਲੀਆ ਮਿਸਲ ਦਾ ਸੰਸਥਾਪਕ ਕੌਣ ਸੀ?
ਆਹਲੂਵਾਲੀਏ ਦੇ ਨਾਮ ਤੋਂ ਹੀ ਪਤਾ ਲੱਗਦਾ ਹੈ ਇਹ ਕੁਝ ਇਹੋ ਜਿਹੀ ਮਿਸਲ ਹੈ ਜੋ ਕਿ ਈਜ਼ਲੀ ਯਾਦ ਨਹੀਂ, ਜਿਸ ਤਰ੍ਹਾਂ ਰਾਮਗੜੀਆ ਹੋਇਆ, ਆਹਲੂਵਾਲੀਆ ਹੋਇਆ। ਬਟ ਦੋਸਤੋ, ਯਾਦ ਇਹ ਰੱਖਣਾ ਹੈ, ਜੇਕਰ ਕੁਐਸਚਨ ਇਹ ਹੈਗਾ ਆਹਲੂਵਾਲੀਆ ਮਿਸਲ ਦਾ ਜੋ ਸੰਸਥਾਪਕ ਸੀ ਉਹ ਕਿਸ ਦਾ ਫਾਊਂਡਰ, ਕਿਸ ਦਾ ਸੁਪਰੀਮ ਕਮਾਂਡਰ ਸੀ, ਤਾਂ ਉਹ ਮਿਸਲਾਂ ਦਾ ਸੁਪਰੀਮ ਕਮਾਂਡਰ ਸੀ, ਦਲ ਖਾਲਸਾ ਦਾ ਸੁਪਰੀਮ ਕਮਾਂਡਰ ਸੀ। ਯਾਦ ਰੱਖਣਾ ਦੋਸਤੋ ਇਹ। ਤਾਂ ਆਹਲੂਵਾਲੀਆ ਮਿਸਲ ਦਾ ਸੰਸਥਾਪਕ ਸੀ ਕੌਣ? ਜੱਸਾ ਸਿੰਘ ਆਹਲੂਵਾਲੀਆ। ਤਾਂ ਇਹ ਤਾਂ ਯਾਦ ਰੱਖਣਾ ਹੈ। ਹਰੀ ਸਿੰਘ, ਭੰਗ ਹਰੇ ਰੰਗ ਦੀ ਹੁੰਦੀ ਹੈ, ਤਾਂ ਕਿਹੜਾ ਆ ਗਿਆ ਇਹ? ਭੰਗੀ ਮਿਸਲ। ਹੁਣ ਦੇਖੋ ਆਪਾਂ ਦੋਸਤੋ ਨਾਵਾਂ ਤੋਂ ਹੀ ਮਿਸਲਾਂ ਯਾਦ ਕਰਾਂਗੇ। ਭੰਗੀ ਮਿਸਲ ਆ ਗਿਆ, ਜੈ ਸਿੰਘ ਆ ਗਿਆ, ਜੈ ਜੈਕਾਰ ਹੋਈ ਭਾਈ ਕਨ੍ਹਈਆ ਜੀ ਦੀ, ਭਾਈ ਕਨ੍ਹਈਆ ਜੀ ਦੀ। ਇੱਥੇ ਆਪਾਂ ਦੁਬਾਰਾ ਲਿਖ ਲੈਂਦੇ ਹਾਂ। ਆਹ ਕੀ ਆ ਗਿਆ? ਹਰੀ ਸਿੰਘ ਢਿੱਲੋਂ ਆ ਗਿਆ, ਜੈ ਸਿੰਘ ਆ ਗਿਆ, ਕਨ੍ਹਈਆ ਮਿਸਲ ਆ ਗਿਆ, ਕਪੂਰ ਸਿੰਘ ਆ ਗਿਆ, ਫੈਜ਼ਲਪੁਰੀਆ ਜਾਂ ਸਿੰਘੀਆ ਮਿਸਲ ਆ ਗਿਆ। ਇਸ ਤਰ੍ਹਾਂ ਦੋਸਤੋ ਤੁਸੀਂ ਲਿਖਣਾ ਹੈ, ਤੁਹਾਨੂੰ ਥੋੜ੍ਹੇ ਦਿਨਾਂ ਵਿੱਚ ਹੀ ਮਿਸਲਾਂ ਇਸ ਤਰ੍ਹਾਂ ਯਾਦ ਹੋ ਜਾਣਗੀਆਂ, ਜਿਸ ਤਰ੍ਹਾਂ ਕੀ ਆ ਤੁਸੀਂ ਵੀ ਤੁਸੀਂ ਕਹਿਣਾ ਕਿ ਇਹ ਤਾਂ ਚੀਜ਼ ਹੀ ਬੜੀ ਸੌਖੀ ਸੀ, ਮੈਂ ਇੰਨਾ ਚਿਰ ਮੱਥਾ ਮਾਰੀ ਗਿਆ। ਤਾਂ ਦੋਸਤੋ ਇਹ ਸੀ ਦਸ ਕੁਐਸਚਨ। ਦੋਸਤੋ ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਦੇ ਵਿੱਚ ਦੱਸਣਾ ਕਿ ਤੁਹਾਨੂੰ ਇਹ ਕੁਐਸਚਨ ਕਿਸ ਤਰ੍ਹਾਂ ਦੇ ਲੱਗੇ। ਕੁਐਸਚਨ ਤਾਂ ਜਿਹੋ ਜਿਹੇ ਹੈ ਹੀ, ਤੁਹਾਨੂੰ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ, ਜੋ ਕਿ ਤੁਹਾਨੂੰ ਦੁਬਾਰਾ ਪੜ੍ਹਨ ਦੀ ਲੋੜ ਹੀ ਨਹੀਂ ਹੈ। ਤਾਂ ਆਪਾਂ ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਉਸ ਦੇ ਵਿੱਚ ਮੈਂ ਤੁਹਾਨੂੰ ਮਿਸਲਾਂ ਦੇ ਹੋਰ ਵੀ ਕੁਐਸਚਨ ਕਰਾਵਾਂਗਾ ਅਤੇ ਵਿਦ ਟ੍ਰਿਕ ਕਰਾਵਾਂਗਾ। ਤਾਂ ਦੋਸਤੋ ਜ਼ਿਆਦਾ ਤਾਂ ਇਹੀ ਬਣਦੇ ਨੇ ਫਾਊਂਡਰ ਅਤੇ ਕੀ ਹੈ ਮਿਸਲਾਂ ਦੇ ਨਾਮ, ਇਹ ਦੋ ਕੁਐਸਚਨ ਹੀ ਬਣਦੇ ਹਨ। ਤਾਂ ਮਿਲਦੇ ਹਾਂ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।